ਤੇ ਫਿਰ ਸਰਕਾਰ ਦੀ ਹਿੱਕ ਵਿੱਚ ਲੋਕ ਇਕੱਠੇ ਹੋ ਕੇ ਆਹ ਘਸੁੰਨ ਦੀ ਤਰ੍ਹਾਂ ਇਕਜੁੱਟ ਹੋ ਕੇ ਫਿਰ ਜਦੋਂ ਘਸੁੰਨ ਜੜਦੇ ਨੇ ਤੇ ਫਿਰ ਜਿਹਦੇ ਘਸੁੰਨ ਪਿਆ ਹੁੰਦਾ, ਫਿਰ ਉਹ ਫਿਰ ਪਿੱਛੇ ਹਟਦਾ ਵਾ, ਫਿਰ ਬਾਪੂ ਬਾਪੂ ਕਰਦਾ ਹਾੜੇ ਕੱਢਦਾ ਵਾ, ਫਿਰ ਬਾਪੂ ਬਾਪੂ ਕਰਦਾ ਹਾੜੇ ਕੱਢਦਾ ਵਾ।
ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ halaatepunjab, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਦੇਸ਼ ਭਰ ਦੇ ਵਿੱਚ ਟਰੱਕ ਡਰਾਈਵਰਾਂ ਨੇ ਹੜਤਾਲ ਕੀਤੀ, ਚੱਕਾ ਜਾਮ ਕੀਤਾ ਔਰ ਰੀਜ਼ਨ ਉਹਨਾਂ ਦਾ ਕੀ ਸੀ, ਜਿਹੜਾ ਕਿ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਸਰਕਾਰ ਸੈਂਟਰ ਗੌਰਮੈਂਟ ਵੱਲੋਂ ਕੁਝ ਕਾਨੂੰਨ, ਕੁਝ ਬਿੱਲ ਇਦਾਂ ਦੇ ਬਣਾਏ ਔਰ ਪਾਸ ਕੀਤੇ ਗਏ ਜਿਨ੍ਹਾਂ ਦਾ ਡਰਾਈਵਰ ਭਾਈਚਾਰੇ ਨੂੰ ਇਤਰਾਜ਼ ਸੀ। ਉਸ ਸਬੰਧ ਦੇ ਵਿੱਚ ਸਾਡੇ ਨਾਲ ਨੇ ਕਿਸਾਨ ਜਥੇਬੰਦੀ ਦੇ ਆਗੂ ਮਲਕੀਤ ਸਿੰਘ ਜੀ ਮੱਲੜਾ। ਆਓ ਮੈਂ ਸਿੱਧੇ ਤੌਰ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੱਲੜਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਵੀ halaatepunjab channel ਦਾ ਵੀ ਧੰਨਵਾਦੀ ਹਾਂ, ਜਿਹੜੇ ਸਾਡੇ ਗਾਹੇ ਬਗਾਹੇ ਬੋਲ ਲੈ ਕੇ ਲੋਕਾਂ ਦੇ ਰੂਬਰੂ ਕਰਾਉਂਦੇ ਹਨ।
ਮੱਲੜਾ ਜੀ, ਕੱਲ੍ਹ ਪਰਸੋਂ 2-3 ਦਿਨ ਪਿੱਛੇ ਜੇ ਬੜੇ ਪੈਟਰੋਲ ਪੰਪਾਂ ਤੇ ਰਸ਼ ਰਿਹਾ, ਗੱਡੀਆਂ 'ਚ ਲਾਈਨਾਂ ਲੱਗੀਆਂ, ਸੜਕਾਂ ਤੇ ਜਾਮ ਰਿਹਾ, ਪੰਪਾਂ ਤੇ ਬਹੁਤ ਭੀੜ ਰਹੀ ਔਰ ਲੋਕ ਤੇਲ ਵਾਸਤੇ ਤਰਾਹੀ ਤਰਾਹੀ ਕਰਦੇ ਰਹੇ ਔਰ ਚੱਕਾ ਜਾਮ ਸੀ। ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਵੀ ਇਹ ਕੀ ਰੀਜ਼ਨ ਸੀ?
ਇਹਦੇ ਵਿੱਚ ਅਸੀਂ ਤਾਂ ਇਹੀ ਸਮਝਦੇ ਹਾਂ ਜੀ, ਤੇ ਇੱਕ ਤਾਂ ਇਹ ਆ ਵੀ ਇਹਨਾਂ ਨੇ ਜਿਹੜੇ ਟਰੱਕ ਡਰਾਈਵਰਾਂ ਦੀ ਤੁਸੀਂ ਗੱਲ ਕਰੀ ਆ, ਟਰੱਕ ਡਰਾਈਵਰਾਂ ਨੇ ਚੱਕਾ ਜਾਮ ਕਰਤਾ। ਜਦੋਂ ਚੱਕਾ ਹੀ ਜਾਮ ਹੋ ਗਿਆ ਤੇ ਪੈਟਰੋਲ ਪੰਪ ਤੇ ਤੇਲ ਵਿਕਣਾ ਫਿਰ ਕਿਹਨੂੰ ਆ? ਸਾਈਕਲ 'ਚ ਤਾਂ ਪਾਉਣਾ ਨਹੀਂ ਕਿਸੇ ਨੇ, ਤੇ ਗੱਡੀਆਂ 'ਚ ਹੀ ਪਾਉਣਾ ਵਾ। ਗੱਡੀਆਂ ਵਾਲੇ ਟਰੱਕ ਡਰਾਈਵਰਾਂ ਨੇ ਜਾਂ ਜਿਹੜੀਆਂ ਵੀ ਗੱਡੀਆਂ ਨੇ ਉਹਨਾਂ ਨੇ ਚੱਕਾ ਹੀ ਜਾਮ ਕਰਤਾ, ਫਿਰ ਤੇਲ ਦੀ ਲੋੜ ਕੀ ਆ? ਫਿਰ ਤੇਲ ਦਾ ਮਤਲਬ ਹੋਣਾ ਹੀ ਆ। ਸਾਨੂੰ ਇੱਕ ਇਹ ਵੀ ਪਤਾ ਲੱਗਿਆ ਪੱਤਰਕਾਰ ਸਾਹਿਬ ਜੀ ਵੀ ਤੇਲ ਕਹਿੰਦੇ ਮੁੱਕ ਗਿਆ, ਪਰ ਇਹ ਆ ਵੀ ਉਹ ਚੱਕਾ ਜਾਮ ਹੋਣ ਕਰਕੇ ਤੇਲ ਦੀ ਸਪਲਾਈ ਮੁੱਕ ਗਈ।
ਸਪਲਾਈ ਰੁਕ ਗਈ। ਪੈਟਰੋਲ ਪੰਪਾਂ ਤੇ ਕੁਝ ਟਾਈਮ ਲਈ ਤੇਲ ਖਤਮ ਹੋਇਆ, ਡਰਾਈ ਹੋਇਆ, ਅਦਰਵਾਈਜ਼ ਦੇਸ਼ ਚੋਂ ਤਾਂ ਤੇਲ ਨਹੀਂ ਮੁੱਕਿਆ।
ਅੱਛਾ, ਉਸ ਟਾਈਮ ਲਈ ਰੁਕੇ ਆ ਜਾਣੀ।
ਹਾਂ, ਮਤਲਬ ਉਹ ਸਰਕਾਰਾਂ ਨੇ ਜਿਹੜੇ ਕਾਨੂੰਨ ਬਣਾਏ, ਉਹ ਕਾਨੂੰਨ ਭਾਈਚਾਰੇ ਨੂੰ, ਡਰਾਈਵਰ ਭਾਈਚਾਰੇ ਨੂੰ ਪਸੰਦ ਨਹੀਂ ਆਏ ਜਾਂ ਉਹਨਾਂ ਨੂੰ ਨਹੀਂ ਮਾਫਕ ਆਏ, ਜਿਸ ਸਬੰਧ 'ਚ ਉਹਨਾਂ ਨੇ ਆਪਣਾ ਚੱਕਾ ਜਾਮ ਕੀਤਾ।
ਸਪਲਾਈ ਰੁਕੀ ਆ।
ਇਹਦੇ ਬਾਰੇ ਤੁਸੀਂ ਦੱਸੋ ਕੀ ਕਹਿੰਦੇ?
ਹਾਂ, ਪੱਤਰਕਾਰ ਸਾਹਿਬ, ਤੁਸੀਂ ਆ ਬੜਾ ਘੈਂਟ ਸਵਾਲ ਕਰਿਆ। ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਜਿਹੜੀਆਂ ਸਰਕਾਰਾਂ ਲੋਕ ਬਣਾਉਂਦੇ ਨੇ, ਇਹ ਡਰਾਈਵਰ ਭਾਈਚਾਰੇ ਦੇ ਧੀ ਪੁੱਤ, ਭੈਣ ਭਰਾ, ਆਂਢ ਗੁਆਂਢ, ਸੱਜਣ ਮਿੱਤਰ, ਟਰਾਂਸਪੋਰਟਰਾਂ ਦੇ ਰਿਸ਼ਤੇਦਾਰ ਸਾਰੇ ਆਪ ਦਾ ਸਾਰਾ ਉਹ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਨੇ। ਫਿਰ ਜਦੋਂ ਸਰਕਾਰ ਬਣ ਜਾਂਦੀ ਆ, ਫਿਰ ਸਰਕਾਰ ਮਨ ਮਰਜ਼ੀਆਂ ਕਰਨ ਲੱਗ ਜਾਂਦੀ ਆ। ਫਿਰ ਮਨ ਕੀ ਬਾਤ ਕਰਨ ਵਾਲੇ 56 ਇੰਚ ਦੀ ਛਾਤੀ ਫੁਲਾ ਕੇ ਜਿਹੜੇ ਪਬਲਿਕ ਨੂੰ ਕਾਨੂੰਨ ਮਾਫਕ ਨਹੀਂ, ਫਿੱਟ ਨਹੀਂ, ਉਹ ਕਾਨੂੰਨ ਬਣਾਉਂਦੇ ਨੇ ਆਪਦੀ ਬੁੱਧੀ ਦੇ ਅਨੁਸਾਰ, ਪਰ ਲੋਕਾਂ ਨੂੰ ਉਹ ਕਾਨੂੰਨ ਫਿੱਟ ਨਹੀਂ, ਫਿਰ ਲੋਕ ਚੱਕਾ ਜਾਮ ਕਰਦੇ ਆ। ਜਿਵੇਂ ਪਹਿਲਾਂ ਇੱਕ ਉਦਾਹਰਨ ਆ, ਤੁਸੀਂ ਕਿਸਾਨ ਆਗੂ ਦੀ ਗੱਲ ਕਰੀ ਆ, ਇਹਨਾਂ ਨੇ ਖੇਤੀ ਵਿਰੁੱਧ ਕਾਨੂੰਨ ਲਿਆਂਦੇ ਹਨਾ, ਕਾਰਪੋਰੇਟ ਘਰਾਣਿਆਂ ਦੀ ਪੱਖ ਦੇ ਵਿੱਚ ਭੁਗਤ ਰਹੇ ਸੀਗੇ, ਪਰ ਸਲੂਟ ਆ ਕਿਸਾਨ ਜਥੇਬੰਦੀਆਂ ਨੂੰ, ਸਲੂਟ ਆ ਮਜ਼ਦੂਰ ਜਥੇਬੰਦੀਆਂ ਨੂੰ, ਸਲੂਟ ਆ ਪੂਰੇ ਭਾਰਤ ਦੇਸ਼ ਦੇ ਲੋਕਾਂ ਨੂੰ, ਜਿਨ੍ਹਾਂ ਨੇ ਐਂਡ ਤੋਂ ਗੁਰੇਜ਼ ਨਹੀਂ ਕਰਦੇ। ਮਨ ਕੀ ਬਾਤ ਕਰਨ ਵਾਲੇ ਦੀ ਹਿੱਕ ਵਿੱਚ ਜਦੋਂ ਗੋਡਾ ਦਿੱਤਾ, ਫਿਰ ਉਹਨੇ ਉਸੇ ਜ਼ੁਬਾਨ ਨਾਲ ਕਾਨੂੰਨ ਵਾਪਸ ਲਏ। ਕਹਿੰਦਾ ਮੇਰੇ ਤੋਂ। ਇਸੇ ਤਰ੍ਹਾਂ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਮਨ ਕੀ ਬਾਤ ਕਰਨ ਵਾਲਿਆਂ ਨੂੰ, ਕਾਨੂੰਨ ਬਣਾਉਣ ਤੋਂ ਪਹਿਲਾਂ ਵੱਡੇ ਵੱਡੇ ਅਹੁਦੇਦਾਰਾਂ ਤੋਂ ਰਾਏ ਲੈ ਲਿਆ ਕਰੋ। ਜਿਹੜੇ ਸਮਾਜ ਸੇਵੀ ਨੇ, ਲੋਕ ਪੱਖੀ ਨੇ, ਉਹਨਾਂ ਦੇ ਕੋਲੋਂ ਰਾਏ ਲੈ ਲਿਆ ਕਰੋ ਵੀ ਅਸੀਂ ਆਹ ਕਾਨੂੰਨ ਬਣਾਉਣ ਜਾ ਰਹੇ ਹਾਂ, ਇਹ ਕਾਨੂੰਨ ਲਾਗੂ ਹੋ ਜਾਊਗਾ। ਤੇ ਫੇਰ ਅਸੀਂ ਤਾਂ ਫੇਰ ਵੀ ਮਤਲਬ ਸਲੂਟ ਕਰਦੇ ਹਾਂ ਮਨ ਕੀ ਬਾਤ ਕਰਨ ਵਾਲਿਆਂ ਨੂੰ, ਸਰਕਾਰ ਨੂੰ ਸਲੂਟ ਕਰਦੇ ਹਾਂ ਵੀ ਜਿਨ੍ਹਾਂ ਨੇ ਜਲਦੀ, ਜਾਣੀ ਬਾਹਲਾ ਮਤਲਬ ਲੰਬਾ ਟਾਈਮ ਨਹੀਂ ਲੈ ਕੇ ਗਏ, ਵੀ ਇੱਕ ਦੋ ਦਿਨਾਂ 'ਚ ਆਹ ਜਿਹੜਾ ਦਿਮਾਗ ਸੈਂਟਰ ਤੋਂ ਇੱਧਰ ਉੱਧਰ ਹੋਇਆ ਸੀ, ਸੈਂਟਰ ਤੋਂ ਇੱਧਰ ਉੱਧਰ ਹੋਇਆ ਸੀ, ਉਹ ਸੈਂਟਰ ਦੇ ਵਿੱਚ ਇੱਕ ਦੋ ਦਿਨਾਂ 'ਚ ਇਹ ਡਰਾਈਵਰ ਭਾਈਚਾਰੇ ਨੇ ਔਰ ਟਰਾਂਸਪੋਰਟਰਾਂ ਨੇ ਸੈਂਟਰ ਦੇ ਵਿਚਾਲੇ ਕਰਤਾ। ਤੇ ਐਨ ਆਪਣੀ ਬੁੱਧੀ ਦੇ ਅਨੁਸਾਰ, ਜਾਣੀ ਅਖਬਾਰ ਦੱਸਦੇ ਨੇ, ਨਿੱਜੀ ਅਖਬਾਰ ਦੱਸਦੇ ਨੇ ਬਈ ਉਹ ਕਾਨੂੰਨ ਸਰਕਾਰ ਵਾਪਸ ਲਿਜਾਣ ਦੇ ਮਨ ਵਿੱਚ ਆ ਜਾਂ ਲੈ ਗਈ, ਇਹ ਮਤਲਬ ਆਉਣ ਵਾਲਾ ਸਮਾਂ ਦੱਸੂਗਾ। ਤੇ ਅਸੀਂ ਗੱਲ ਜੇ ਨਾ ਬਹੁਤੀ ਲੰਬੀ ਕਰੀਏ, ਕਿਉਂਕਿ ਨਾ ਤਾਂ ਇਹ ਚੈਨਲ ਚੱਕਦੇ ਨੇ, ਨਾ ਲੋਕ ਸੁਣਦੇ ਨੇ। ਅਸੀਂ ਕਹਿਣਾ ਆਖਰ ਵਿੱਚ ਇਹੀ ਚਾਹੁੰਦੇ ਆ ਵੀ ਸਰਕਾਰੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਕਾਨੂੰਨ ਬਣਾਉਣ ਤੋਂ ਪਹਿਲਾਂ ਸੋਚਿਆ ਕਰੋ ਵੀ ਕਾਨੂੰਨ ਉਹਨਾਂ ਲੋਕਾਂ ਤੇ ਫਿੱਟ ਹੋਣਾ ਵਾ ਤੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਕਾਨੂੰਨ ਬਣਾਉਣ ਯੋਗ ਬਣਾਇਆ। ਨੰਬਰ 2, ਰਹੀ ਗੱਲ ਡਰਾਈਵਰਾਂ ਦੀ, ਡਰਾਈਵਰ ਦੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੁੰਦੀ। ਕੋਈ ਵੀ ਮਤਲਬ ਗੱਡੀ ਵਾਲਾ, ਮਤਲਬ ਇੱਕ ਟਰੱਕ ਡਰਾਈਵਰ ਹੋ ਗਏ, ਬੱਸ ਡਰਾਈਵਰ ਹੋ ਗਿਆ, ਜਿੰਨੀਆਂ ਵੀ ਗੱਡੀਆਂ ਚੱਲਦੀਆਂ ਨੇ, ਸਾਈਕਲ ਤੋਂ ਉੱਪਰ ਜਿਹੜੀ ਵੀ ਗੱਡੀ ਚੱਲਦੀ ਆ, ਜਿਹੜੀ ਵੀ ਗੱਡੀ ਚੱਲਦੀ ਆ, ਉਹਦੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੁੰਦੀ। ਉਹ ਕੁਦਰਤੀ ਕੋਈ ਐਕਸੀਡੈਂਟ ਘਟਨਾ ਵਾਪਰ ਗਈ, ਉਹ ਭਾਣਾ ਵਰਤ ਜਾਂਦਾ। ਵਰਨਾ ਜਾਣੀ ਸਾਡਾ ਦਿਲ ਕਹਿੰਦਾ ਵਾ, ਸਾਡਾ ਦਿਮਾਗ ਕਹਿੰਦਾ ਵਾ, ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਵਾ, ਵੀ ਕਿਸੇ ਦੀ ਜਿੰਨੀ ਮਰਜ਼ੀ ਰੰਜਿਸ਼ ਹੋਵੇ, ਪਰ ਉਹ ਕੋਈ ਆਪਦੀ ਗੱਡੀ ਥੱਲੇ ਲਿਆ ਕੇ ਨਹੀਂ ਮਾਰੂਗਾ, ਇਹੋ ਜਿਹੀ ਗਲਤੀ ਨਹੀਂ ਕਰੂਗਾ, ਕਿਸੇ ਨੂੰ ਮੌਤ ਦੇ ਘਾਟ ਨਹੀਂ ਉਤਾਰੂਗਾ।
ਤੇ ਕੁਦਰਤੀ ਕੋਈ ਘਟਨਾ ਵਾਪਰ ਗਈ ਤੇ ਫਿਰ ਉਹਦੀ ਸਜ਼ਾ ਜੇ ਉਹ, ਹਾਂ, ਇੱਕ ਗੱਲ ਇਹ ਵੀ ਸੁਣਨ ਚ ਆਈ ਆ ਵੀ ਜੇ ਡਰਾਈਵਰ ਉਹਨੂੰ ਮਤਲਬ ਡੈੱਡ ਬਾਡੀ ਨੂੰ ਸੰਭਾਲਦਾ ਜਾਂ ਐਕਸੀਡੈਂਟ ਨੂੰ ਸੰਭਾਲਦਾ, ਹਸਪਤਾਲ ਲਿਜਾਂਦਾ, ਉਹ ਜਿਹੜੇ ਲੋਕ ਹੁੰਦੇ ਨੇ, ਲੋਕ ਦੇਖਦੇ ਤਾਂ ਹੈ ਨਹੀਂ, ਉਹ ਉਹਨੂੰ ਡਰਾਈਵਰ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਜ਼ਰੂਰੀ ਨਹੀਂ ਹੈਗਾ ਵੀ ਉਹ ਟਰੱਕ ਡਰਾਈਵਰ ਨਾਲ ਆਪਣੀਆਂ ਜਿਹੜੀਆਂ ਗੱਡੀਆਂ ਨੇ, ਆਹ ਵੱਡੇ ਵੱਡੇ ਲੋਕ ਹੁਣ ਗੱਡੀ, ਹੁਣ ਸਾਡੇ ਕੋਲ ਤਾਂ ਗੱਡੀ ਹੈ ਨਹੀਂ, ਸਾਡੇ ਕੋਲ ਤਾਂ ਸਾਈਕਲ ਆ। ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਲਈ ਪੈਂਦੇ ਨੇ, ਉਹ ਪਹੁੰਚ ਵਾਲੇ ਵੀ ਹੁੰਦੇ ਨੇ, ਪਰ ਜਦੋਂ ਲੋਕਾਂ ਦੀ ਭੀੜ ਇਕੱਠੀ ਹੁੰਦੀ ਆ, ਪਹੁੰਚ ਪਾਂਚ ਨਹੀਂ ਦੇਖਦੀ, ਕੁਛ ਨਹੀਂ ਦੇਖਦੀ, ਉਹ ਤਾਂ ਉਹਦਾ ਮਤਲਬ ਮੱਕੂ ਬੰਨ੍ਹ ਦਿੰਦੇ ਨੇ, ਜਾਣੀ ਉਹਦਾ ਮੱਕੂ ਬੰਨ੍ਹ ਦਿੰਦੇ ਨੇ। ਉਦੋਂ ਹੋ ਸਕਦਾ ਵੀ ਉਹਨੂੰ ਮੌਤ ਦੇ ਘਾਟ ਵੀ ਉਤਾਰ ਦੇਣ, ਜਾਣੀ ਇੰਨੀ ਭੀੜ ਜਾਣੀ ਭੜਕੀ ਹੁੰਦੀ ਆ, ਮੌਤ ਦੇ ਘਾਟ ਵੀ ਉਤਾਰ ਸਕਦੀ ਆ। ਜਾਣੀ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਵੀ ਕਾਨੂੰਨ ਬਣਾਉਣਾ ਸਰਕਾਰ ਨੇ, ਉਹ ਸੋਚ ਸਮਝ ਕੇ ਲੋਕਾਂ ਦੇ ਪੱਖ ਦਾ ਬਣਾਵੇ। ਔਰ ਜਿਹੜੀ ਮਤਲਬ ਜਿਵੇਂ ਜਿਵੇਂ ਹੁਣ ਡਰਾਈਵਰਾਂ ਤੇ ਕਾਨੂੰਨ ਬਣਾਉਣ ਲੱਗੀ ਸਖਤ ਤੋਂ ਸਖਤ, ਉਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਹੀ ਸਰਕਾਰ ਦਾ ਦਿਮਾਗ ਟਿਕਾਣੇ ਲਿਆਤਾ ਵੀ ਇਹ ਸਾਡੀ ਗਲਤੀ ਨਹੀਂ ਹੈਗੀ, ਇਹ ਤਾਂ ਕੁਦਰਤੀ ਭਾਣਾ ਵਰਤਦਾ, ਵੀ ਕੁਦਰਤ ਦੀ ਭਾਣੇ ਦੇ ਵਿੱਚ ਤੁਸੀਂ ਸਾਨੂੰ ਅਜਿਹੀ ਸਜ਼ਾ ਨਾ ਦਿਓ ਵੀ ਜਿਹੜੀ ਅਸੀਂ ਮਤਲਬ ਝੱਲ ਨਹੀਂ ਸਕਦੇ ਹੈਗੇ। ਸਲੂਟ ਆ ਡਰਾਈਵਰ ਭਾਈਚਾਰੇ ਨੂੰ, ਸਲੂਟ ਆ ਜਿਹੜੇ ਟਰਾਂਸਪੋਰਟਰਾਂ ਨੇ ਉਹਨਾਂ ਦੀ ਸਪੋਰਟ ਕੀਤੀ ਆ, ਸਲੂਟ ਆ ਮਾਧਿਅਮ ਨੂੰ, ਤੁਹਾਡੇ ਮੀਡੀਆ ਨੂੰ, ਕਰਮਚਾਰੀਆਂ ਨੂੰ, ਤੁਹਾਡੇ ਚੈਨਲ ਵਾਲਿਆਂ ਨੂੰ, ਜਿਨ੍ਹਾਂ ਨੇ ਗੱਲ ਲੋਕਾਂ ਤੱਕ ਪਹੁੰਚਾਈ ਤੇ ਫਿਰ ਉਹ ਲੋਕਾਂ ਦੇ ਹੱਕ ਦੇ ਵਿੱਚ ਲੋਕ ਖੜ੍ਹੇ ਤੇ ਫਿਰ ਕਾਨੂੰਨ ਵਾਪਸ ਲਏ। ਆਖਰ ਦੇ ਵਿੱਚ ਅਸੀਂ ਤੁਹਾਡਾ ਮੀਡੀਏ ਦਾ ਵੀ ਤੇ ਖੇਤੀ ਕਾਨੂੰਨਾਂ ਦੇ ਵਿੱਚ ਵੀ ਤੁਸੀਂ ਮਦਦ ਕਰੀ, ਕਰੋੜ ਪਰਸੈਂਟ ਤੁਹਾਡੇ ਕਰਕੇ ਹੀ ਖੇਤੀ ਕਾਨੂੰਨ ਰੱਦ ਹੋਏ ਨੇ। ਆਹ ਵੀ ਜਿਹੜਾ ਕਾਨੂੰਨ, ਇਹ ਵੀ ਤੁਹਾਡੇ ਕਰਕੇ ਹੀ ਰੱਦ ਹੋਇਆ, ਕਿਉਂਕਿ ਲੋਕਾਂ ਨੂੰ ਤੁਸੀਂ ਰੂਬਰੂ ਕਰਦੇ ਹੋ, ਲੋਕਾਂ ਦੀ ਗੱਲ, ਲੋਕਾਂ ਦੇ ਦਿਲ ਦੀ ਭਾਵਨਾ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਫਿਰ ਸਰਕਾਰ ਦੀ ਹਿੱਕ ਵਿੱਚ ਲੋਕ ਇਕੱਠੇ ਹੋ ਕੇ ਆਹ ਘਸੁੰਨ ਦੀ ਤਰ੍ਹਾਂ ਇਕਜੁੱਟ ਹੋ ਕੇ ਫਿਰ ਜਦੋਂ ਘਸੁੰਨ ਜੜਦੇ ਨੇ ਤੇ ਫਿਰ ਜਿਹਦੇ ਘਸੁੰਨ ਪਿਆ ਹੁੰਦਾ, ਫਿਰ ਉਹ ਫਿਰ ਪਿੱਛੇ ਹਟਦਾ ਵਾ, ਫਿਰ ਬਾਪੂ ਬਾਪੂ ਕਰਦਾ ਹਾੜੇ ਕੱਢਦਾ ਵਾ, ਫਿਰ ਬਾਪੂ ਬਾਪੂ ਕਰਦਾ ਹਾੜੇ ਕੱਢਦਾ ਵਾ। ਤੇ ਅਸੀਂ ਤੁਹਾਡੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਬੋਲ ਲਏ ਨੇ। ਸਾਤੋਂ ਬੋਲਦਿਆਂ ਤੋਂ ਸਰਕਾਰ ਪੱਖੀ, ਡਰਾਈਵਰ ਭਾਈਚਾਰੇ ਪੱਖੀ, ਟਰਾਂਸਪੋਰਟਰਾਂ ਪੱਖੀ, ਲੋਕਾਂ ਪ੍ਰਤੀ ਕੋਈ ਵੀ ਸ਼ਬਦ ਬੋਲਿਆ ਗਿਆ ਹੋਵੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। halaatepunjab channel ਦੇ ਅਸੀਂ ਕਰੋੜ ਕਰੋੜ ਵਾਰ ਧੰਨਵਾਦੀ ਹਾਂ।
ਦੋਸਤੋ, ਇਹ ਸੀ ਕਿਸਾਨ ਜਥੇਬੰਦੀ ਦੇ ਆਗੂ ਮਲਕੀਤ ਸਿੰਘ ਜੀ ਮੱਲੜਾ, ਜਿਨ੍ਹਾਂ ਨੇ ਕੱਲ੍ਹ ਇੱਕ ਦੋ ਤਿੰਨ ਦਿਨ ਦੇ ਵਿੱਚ ਵਿੱਚ ਜਿਹੜੇ ਵੀ ਹਾਲਾਤ ਬਣੇ, ਉਹਨਾਂ ਦੇ ਸਬੰਧ ਵਿੱਚ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਕਿੰਨੇ ਸਹਿਮਤ ਹੋ? ਮੇਰਾ ਨੰਬਰ 9872303604, ਮੈਨੂੰ ਕਮੈਂਟ ਬਾਕਸ ਦੇ ਵਿੱਚ ਤੁਹਾਡਾ ਇੰਤਜ਼ਾਰ ਰਹੇਗਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.